ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਜਿੱਦਾਂ ਕਹਿੰਦੇ ਹੁੰਦੇ ਆ ਵੀ ਜਿਹੜੀ ਮਿਹਨਤ ਆ, ਮਿਹਨਤ ਵਿੱਚ ਕੋਈ ਵੀ ਸੰਗ ਬੰਦੇ ਨੂੰ ਨਹੀਂ ਕਰਨੀ ਚਾਹੀਦੀ। ਜਿੱਦਾਂ ਅਸੀਂ ਹੁਣ ਸਾਰਿਆਂ ਨੂੰ ਪਤਾ ਬਈ ਸਕੂਲ ਵਾਲੀਆਂ ਬੱਸਾਂ ਚਲਾਉਂਦੇ ਆ ਅਤੇ ਸਾਡੀ ਤਨਖਾਹ ਵੀ ਤਕਰੀਬਨ ਵੀ ਉਹੀ ਦਸ ਬਾਰਾਂ ਕੁ ਹਜ਼ਾਰ ਰੁਪਈਆ ਸਾਨੂੰ ਦਿੰਦੇ ਆ। ਅਤੇ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਬਈ ਜਿੰਨੇ ਜੋਗੇ ਆਪਾਂ ਹੈਗੇ ਆ ਓਨੀ ਮਦਦ ਹਰੇਕ ਦੀ ਕਰਨੀ ਚਾਹੀਦੀ ਆ, ਭਾਵੇਂ ਥੋੜ੍ਹੀ ਕਰੋ, ਜਿਹਨੂੰ ਗੁਰੂ ਸਾਹਿਬ ਦਸਵੰਧ ਕਹਿੰਦੇ ਆ ਵੀ ਦਸਵੰਧ ਇਨਸਾਨ ਨੂੰ ਕੱਢਣਾ ਚਾਹੀਦਾ ਆ। ਸੋ ਕਈਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਔਕਾਤ ਹੁੰਦੀ ਆ, ਲੱਖਾਂ ਰੁਪਈਆ ਦਾਨ ਕਰ ਦਿੰਦੇ ਆ, ਪਰ ਦਾਨ ਇੱਕ ਆ ਵੀ ਸਹੀ ਥਾਂ 'ਤੇ ਵੀ ਲੱਗਣਾ ਚਾਹੀਦਾ। ਜਿਹੜਾ ਦਾਨ ਦਾ ਸਹੀ ਥਾਂ 'ਤੇ ਲੱਗਣਾ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇੱਦਾਂ ਦੀਆਂ ਗੱਲਾਂ ਬਾਤਾਂ ਆ। ਪਰ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਵੀ ਜਿੱਦਾਂ ਮੰਨ ਲਓ ਵੀ ਕਿਸੇ ਦੀ ਦੋ ਲੱਖ ਰੁਪਈਆ ਮਹੀਨਾ ਆਮਦਨ ਆ, ਜਾਂ ਜਿੱਦਾਂ ਕੋਈ ਐਨ ਆਰ ਆਈ ਵੀਰ ਆ, ਉਹਨਾਂ ਦੀ ਜ਼ਿਆਦਾ ਆਮਦਨ ਆ, ਉਹ ਕਿਸੇ ਵੱਡੇ ਜਿੱਦਾਂ ਪ੍ਰੋਗਰਾਮਾਂ ਵਿੱਚ ਹਿੱਸਾ ਪਾਉਂਦੇ ਆ ਜਾਂ ਉਹ ਕੋਈ ਸੰਸਥਾਵਾਂ ਨੂੰ ਪੈਸੇ ਦਿੰਦੇ ਆ ਦਾਨ ਵਿੱਚ, ਇਹਦੇ ਨਾਲੋਂ ਉਹ ਕੀ ਕਰਿਆ ਕਰਨ ਵੀ ਉਹ ਜਿੱਦਾਂ ਪਹਿਲਾਂ ਆਪਣਾ ਗੁਆਂਢ ਦੇਖਣ, ਗੁਆਂਢ ਵਿੱਚ ਆਪਣਾ ਕੋਈ ਗਰੀਬ ਮਾਤੜ ਸਾਥੀ ਦੇਖੋ ਵੀ ਜਿਹਦਾ ਕੋਠਾ ਜਾਂ ਛੱਤ ਵਿਚਾਰੇ ਦੀ ਚੋਂਦੀ ਆ, ਉਹਦੀ ਹੈਲਪ ਕਰ ਦਿਓ। ਜੇ ਗੁਆਂਢ 'ਚ ਨਹੀਂ ਹੈਗਾ ਤਾਂ ਪਿੰਡ ਵਿੱਚ ਤੁਸੀਂ ਕੋਈ ਦੇਖ ਲਓ, ਉਹਦੀ ਹੈਲਪ ਕਰ ਦਿਓ, ਕਿਉਂਕਿ ਹੈਲਪ ਕਰਨਾ ਬਹੁਤ ਜ਼ਰੂਰੀ ਆ ਆਪਣੇ ਲਈ। ਤਾਂ ਹਰੇਕ ਕੋਈ ਇਨਸਾਨ ਆਪਣੇ ਨਿਆਣਿਆਂ ਨੂੰ ਪੜ੍ਹਾਉਂਦਾ ਆ, ਚਲੋ ਸਾਰਾ ਕੁਛ ਸਿੱਖਿਆ ਦਿੰਦਾ ਆ, ਰੋਟੀ ਪਾਣੀ ਦਿੰਦੇ ਆ, ਪਰ ਜਦੋਂ ਆਪਾਂ ਦੂਜੇ ਦੀ ਕਿਸੇ ਦੀ ਮਦਦ ਕਰਦੇ ਤਾਂ ਆਪਣੇ ਮਨ ਨੂੰ ਸਕੂਨ ਬਹੁਤ ਜ਼ਿਆਦਾ ਮਿਲਦਾ ਆ। ਕਈ ਲੋਕ ਆ ਜਿੱਦਾਂ ਉਹ ਆਪਣਾ ਆਪ ਹੀ ਬਣਾਈ ਜਾਂਦੇ ਆ, ਕਿਸੇ ਨੇ ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਚਲੋ ਮਿਹਨਤ ਦੇ ਨਾਲ ਲਈਆਂ, ਆਪਾਂ ਮਾੜਾ ਨਹੀਂ ਕਹਿੰਦੇ ਹੈਗੇ, ਪਰ ਮਾਤੜ ਬੰਦੇ ਦੀ, ਗਰੀਬ ਦੀ ਮਦਦ ਜ਼ਰੂਰ ਕਰੋ। ਲੈਂਦੇ ਆ ਪਰਮਾਤਮਾ, ਚਲੋ ਜੋ ਕਿਸਮਤ ਵਿੱਚ ਆ ਉਹ ਤਾਂ ਮਿਲ ਹੀ ਜਾਣਾ ਆ। ਸੋ ਹੁਣ ਮੈਂ ਤੁਹਾਨੂੰ ਇੱਕ ਦਿਖਾਲਦਾ ਆ, ਇੱਕ ਜੋੜਾ ਆ ਜੋ ਕਿ ਢੇਰਾਂ ਦੇ ਉੱਤੇ ਜਿਹੜੇ ਵਿਚਾਰੇ ਲਿਫਾਫੇ ਲਫੂਫੇ ਨਹੀਂ ਚੁੱਕਦੇ ਹੁੰਦੇ, ਉਹ ਆ, ਉਹ ਤੀਵੀਂ ਆਦਮੀ ਆ ਜਿੱਦਾਂ ਵਾਈਫ ਹਸਬੈਂਡ। ਦੇਖੋ ਤੁਸੀਂ, ਜਿਹੜਾ ਆਪਣਾ ਕੂੜਾ ਕੂੜਾ ਕਰਕਟ ਸਮਝ ਕੇ ਢੇਰ ਦੇ ਉੱਤੇ ਸਿੱਟਿਆ, ਦੇਖ ਲਓ ਉਹਦੇ ਵਿੱਚੋਂ ਵੀ ਉਹ ਰੋਟੀ ਲੱਭਦੇ ਆ। ਗੱਲ ਕਿੰਨੀ ਦੁਖਦਾਈ ਆ ਇਹਦੇ ਵਿੱਚ। ਤੁਸੀਂ ਦੇਖੋ, ਆਪਣੇ ਦੇਸ਼ ਦੀ ਬੇਇੱਜ਼ਤੀ ਰੱਖ ਲਓ, ਚਾਹੇ ਆਪਣੇ ਦੇਸ਼ ਦੇਸ਼ ਦੀ ਜਿੱਦਾਂ ਬੇਰੁਜ਼ਗਾਰੀ ਰੱਖ ਲਓ, ਭਾਵੇਂ ਉਹ ਦਿਹਾੜੀ ਦਾ ਕਈ ਲੋਕ ਕਹਿਣਗੇ ਜੀ ਨਹੀਂ ਤੁਹਾਨੂੰ ਕੀ ਪਤਾ ਦੋ ਦੋ ਹਜ਼ਾਰ ਰੁਪਈਆ ਦਿਹਾੜੀ ਪਾਉਂਦੇ ਆ, ਪਰ ਮਿਹਨਤ ਆ ਉਹਨਾਂ ਦੀ। ਪਤਾ ਨਹੀਂ ਇਹ ਜਿਸ ਹਿਸਾਬ ਨਾਲ ਲੱਗੇ ਉਸ ਹਿਸਾਬ ਨਾਲ ਦੋ ਹਜ਼ਾਰ ਪੈਂਦੀ ਹੋਊ ਫਿਰ ਨਾ, ਮੈਨੂੰ ਤਾਂ ਉਮੀਦ ਨਹੀਂ ਹੈਗੀ। ਬਾਕੀ ਗੱਲਾਂ ਬਣਾਉਣ ਵਾਲੇ ਤਾਂ ਕਈ ਬਣਾ ਲੈਂਦੇ ਆ ਵੀ ਮਿਹਨਤ ਕਰਦੇ ਆ, ਆਪਾਂ ਕੂੜਾ ਉਹ ਸਿੱਟਿਆ ਤਾਂ ਕੂੜੇ ਵਿੱਚੋਂ ਰੋਟੀ ਲੱਭਦੇ ਆ। ਦੇਖ ਲਓ ਜੋੜਾ ਮੈਂ ਤੁਹਾਨੂੰ ਦਿਖਾਲਦਾ। ਤਾਂ ਆਪਾਂ ਜਿੰਨੇ ਜੋਗੇ ਹੋਏ ਉਹਨਾਂ ਦੀ ਮਦਦ ਕਰਕੇ ਜਾਣੀ ਆ। ਆਪਾਂ ਉਹਨਾਂ ਦੇ ਇੱਥੇ ਰਕਸ਼ੇ ਖੜ੍ਹੇ ਆ, ਉਹਦੇ ਵਿੱਚ ਮੱਲਕ ਦੇਣੀ ਸੌ ਸੌ ਰੁਪਈਆ ਰੱਖ ਦੇਣਾ ਆ ਅਤੇ ਫੇਰ ਦੇਖਦੇ ਆ ਕਿੱਦਾਂ ਹੁੰਦੀ। ਠੀਕ ਹੈ ਜੀ, ਆਹ ਦੇਖੋ ਜਰਾ।
ਉਹ ਲੱਗਾ ਆ ਜੋੜਾ ਤੇ ਆ ਉਹਨਾਂ ਦੇ ਰਕਸ਼ੇ ਖੜੇ ਆ। ਇੱਕ ਰਕਸ਼ਾ ਲੇਡੀ ਦਾ ਆ ਤਾਂ ਇੱਕ ਹੈਗਾ ਆ ਉਹਦੇ ਹਸਬੈਂਡ, ਠੀਕ ਹੈ ਜੀ। ਤੇ ਉਹ ਵਿਚਾਰੇ ਮਿਹਨਤ ਕਰਦੇ ਆ ਪੂਰੀ ਢੇਰ ਦੇ ਵਿੱਚੋਂ। ਇੱਕ ਮਿੰਟ ਜ਼ੂਮ ਕਰਕੇ ਦਿਖਾ ਲਓ। ਆਹ ਦੇਖੋ, ਢੇਰ ਦੇ ਵਿੱਚੋਂ ਲਿਫਾਫੇ ਲਫੂਫੇ ਵਿਚਾਰੇ ਚੁਗਦੇ ਆ ਤੇ ਉਹਦੇ ਨਾਲ ਉਹ ਆਪਣੇ ਮਿਹਨਤ ਦੀ ਰੋਟੀ ਘਰ ਨੂੰ ਲੈ ਕੇ ਜਾਊਗੇ, ਆਪਣੇ ਬੱਚਿਆਂ ਨੂੰ ਖਿਲਾਊਗੇ ਕੁਛ। ਇਹਨੂੰ ਕਹਿੰਦੇ ਆ ਮਿਹਨਤ। ਇਹ ਸਖਤ ਮਿਹਨਤ ਆ। ਜੇ ਇਸ ਬੰਦੇ ਦਾ ਜਿੱਦਾਂ ਵਧੀਆ ਸਰਦਾ ਆ, ਉਹਨੂੰ ਹਰੇਕ ਬੰਦੇ ਦਾ ਦਸਵੰਧ ਮਦਦ ਕਰਨੀ ਚਾਹੀਦੀ। ਇਹ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਪਰਮਾਤਮਾ ਉੱਤੇ ਦੇਖਦਾ ਆ। ਤੇ ਆਪਾਂ ਇਹਨਾਂ ਦੀ ਆ ਜਿਹੜੀਆਂ ਰੇਹੜੀਆਂ ਰਕਸ਼ੇ, ਇਹਨਾਂ ਦੇ ਵਿੱਚ ਸੌ ਸੌ ਰੁਪਈਆ ਰੱਖ ਦੇਣਾ ਆ, ਤਾਂ ਜਦੋਂ ਇਹ ਚੱਕਣਗੇ ਫਿਰ ਇਹਨਾਂ ਨੂੰ ਪਤਾ ਲੱਗੂ। ਜਿੰਨੇ ਜੋਗੇ ਹੈਗੇ ਆਪਾਂ ਤਾਂ ਉਨੀ ਕੁ ਮਦਦ ਕਰ ਸਕਦੇ ਹਾਂ। ਜੇ ਪਰਮਾਤਮਾ ਨੇ ਹੋਰ ਮਦਦ ਕਰਾਉਣੀ ਚਾਹੀ ਤੇ ਹੋਰ ਵੀ ਫਿਰ ਆਪਾਂ ਪਿੱਛੇ ਨਹੀਂ ਹਟਣਾ ਹੈਗਾ, ਪੂਰੀ ਮਦਦ ਕਰਾਂਗੇ ਜਿੰਨੇ ਜੋਗੇ ਹੋਵਾਂਗੇ। ਪਰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਮੋਟੀਵੇਸ਼ਨਲ ਕਰਿਆ ਕਰੋ ਵੀਡੀਓ ਨੂੰ ਵੀਡੀਓ ਨੂੰ ਕਮੈਂਟ ਕਰਕੇ, ਵਧੀਆ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ, ਤਾਂ ਜੋ ਕਿਸੇ ਦਾ ਦਿਲ ਨਾ ਦੁਖੇ, ਅਗਲਾ ਹੋਰ ਕਿਸੇ ਦੀ ਇਦੂੰ ਵੱਧ ਮਦਦ ਕਰੇ। ਠੀਕ ਹੈ ਜੀ। ਅੱਜ ਕੱਲ੍ਹ ਦੁਨੀਆ ਦੇ ਉੱਤੇ ਇੱਥੇ ਕੋਈ ਕਿਸੇ ਦਾ ਨਹੀਂ ਹੈਗਾ, ਸਾਰੇ ਜਾਣੀ ਕਿ ਜਿੱਦਾਂ ਕਹਿੰਦੇ ਹੁੰਦੇ ਆਪੋ ਆਪਣਾ ਸੂਤ ਦੇਖਦੇ ਆ। ਜੇ ਬਾਈ ਚਾਂਸ ਮੈਂ ਸੋਚਦਾ ਹੁੰਦਾ ਆ ਵੀ ਜਿੱਦਾਂ ਵਿਚਾਰੇ ਇਹ ਜਿੱਦਾਂ ਆਪਣੇ ਵਾਈਫਾਂ ਨੂੰ, ਤੀਵੀਂ ਆਦਮੀ ਨੂੰ ਲਿਆ ਕੇ ਜਿੱਦਾਂ ਦੇਖੋ ਢੇਰਾਂ ਤੋਂ ਕਾਗਜ਼ ਚੁੱਕਦੇ ਆ, ਜੇ ਕਿਤੇ ਜਿਹੜੇ ਬੰਦੇ ਆਪਣੇ ਆਪ ਨੂੰ ਸਰਦਾਰ ਕਹਾਉਂਦੇ, ਕਿਉਂਕਿ ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ, ਪਰ ਜੇ ਇਹਨਾਂ ਦੇ ਥਾਂ ਆਪਾਂ ਹੋਈਏ ਤਾਂ ਆਪਾਂ ਨੂੰ ਦੇਖ ਲਓ ਵੀ ਕਿੱਦਾਂ ਦਾ ਫੀਲ ਹੋਵੇ। ਆਪਾਂ ਆਪਣੇ ਨਿਆਣਿਆਂ ਨੂੰ ਗਰਮੀ ਭੋਰਾ ਨਹੀਂ ਲੱਗਣ ਦਿੰਦੇ, ਏਸੀ ਪੂਰੇ ਚੱਲਦੇ ਹੁੰਦੇ ਆ। ਸੋ ਦੇਖ ਲਓ ਬਹੁਤ ਜ਼ਿਆਦਾ ਮਿਹਨਤ ਇਹ ਕਰਦੇ ਆ। ਤੇ ਬਾਕੀ ਹੁਣ ਪਰਮਾਤਮਾ ਦੇ ਜਿੱਦਾਂ ਕਹਿੰਦੇ ਹੁੰਦੇ ਰੰਗ ਆ, ਪਰਮਾਤਮਾ ਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ, ਨਾ ਕੋਈ ਜਾਣ ਸਕੂਗਾ। ਤੇ ਬਾਕੀ ਦੇਖਦੇ ਹਾਂ ਕੀ ਰਿਐਕਸ਼ਨ ਹੁੰਦਾ ਇਹਨਾਂ ਦਾ। ਇੱਥੇ ਪੈਸੇ ਰੱਖ ਕੇ ਆਪਾਂ ਲਾਗੇ ਹੀ ਬਹਿ ਜਾਣਾ। ਲਓ ਜੀ, ਆਹ ਸੌ ਰੁਪਈਆ ਰੱਖ ਦਿੱਤਾ ਆਪਾਂ ਇੱਥੇ ਇਹਦੇ ਵਿੱਚ ਤੇ ਸੌ ਰੱਖ ਦੇਣਾ ਦੂਜੇ ਵਿੱਚ, ਫਿਰ ਇੱਥੇ ਬਹਿ ਜਾਣਾ। ਆਪਾਂ ਦੇਖਦੇ ਹਾਂ ਵੀ ਇਹਨਾਂ ਦਾ ਰਿਐਕਸ਼ਨ ਕੀ ਹੋਊਗਾ। ਆਹ ਸੌ ਆ ਰੱਖ ਦੇਣਾ, ਸਹੀ ਆ। ਤੇ ਤੋਂ ਬਾਅਦ ਰਿਐਕਸ਼ਨ ਦੇਖਦੇ ਹਾਂ ਇੱਥੇ ਬਹਿ ਕੇ ਵੀ ਜਦੋਂ ਆਉਂਦੇ ਆ ਤਾਂ ਇਹਨਾਂ ਨੂੰ ਕਿੱਦਾਂ ਦਾ ਫੀਲ ਹੋਊਗਾ। ਕਿਆ ਕਰਦੇ, ਇੱਥੇ ਹੈਂਡਲ ਜਿਹਾ 'ਚ ਫਸਾ ਦਿੰਨੇ ਆ, ਇੱਥੇ ਫਸਾ ਦਿੰਨੇ ਆ ਇਹਨਾਂ ਨੂੰ, ਫੇਰ ਪਤਾ ਲੱਗੂਗਾ ਜਦੋਂ ਨੋਟ ਹੈਂਡਲ ਦੇ ਵਿੱਚ ਫਸਾ ਹੋਇਆ। ਇੱਥੇ ਫਸਾਉਣੇ ਆ। ਤੇ ਆ ਵੀ ਚੱਕਦੇ ਆ ਇੱਥੋਂ, ਇਹ ਚੱਕ ਕੇ ਤਾਂ ਇਹਨਾਂ ਨੂੰ ਇਹ ਦਿੰਨੇ ਆ। ਆ ਗਿਆ ਬੰਦਾ।
ਕਦੋਂ ਦੇ ਆਏ ਆ? ਸਵੇਰ ਦੇ? ਕ- ਕਿਤਨੇ ਟਾਈਮ ਕੇ ਆਏ ਹੋ? ਬਾਰਾਂ ਵਜੇ। ਵੀਡੀਓ ਬਣਾਉਣਾ ਤੇਰੀ ਮੈਂ ਵੀਡੀਓ बना रहा हूँ। कहाँ रहते हो? ਜੰਡਿਆਲਾ, ਠੀਕ ਆ। ਮਿਹਨਤ ਇਹਨੂੰ ਕਹਿੰਦੇ ਆ ਜੀ, ਮਿਹਨਤ। ਇਹ ਆ ਅਸਲੀ ਮਿਹਨਤ ਇਨਸਾਨਾਂ ਦੀ, ਹਾਰਡ ਮਿਹਨਤ ਕਹਿੰਦੇ ਇਹਨੂੰ। ਆਪਣੇ ਕੋਲ ਦੀ ਵੱਡੇ ਵੱਡੇ ਗਾਡੀਆਂ ਗੱਡਖਾਨਾ ਲੰਘੀ ਜਾਂਦਾ, ਕੋਈ ਨਹੀਂ ਰੋਕਦਾ ਹੈਗਾ ਕਿਸੇ ਨੂੰ, ਕੋਈ ਮਤਲਬ ਨਹੀਂ ਕਿਸੇ ਨਾਲ।
ਮਾਰੇ ਕੋਲ ਬਿਸਕੁਟ ਆਏ, ਮਾਰੇ ਕੋਲ।
ਬਿਸਕੁਟ ਲੱਭੇ?
ਨਹੀਂ ਨਹੀਂ।
ਹਾਂ।
ਲੈ ਕੇ ਆਏ।
ਆਹ ਤੂੰ ਚੱਕ ਲਾ, ਉਹਦੇ ਪੈਸੇ ਪਏ ਚੱਕ ਲਾ। ਆਹ ਉਹਦੇ ਪੈਸੇ ਰੱਖੇ ਆ ਮੈਂ ਆ ਦੇ ਉੱਤੇ, ਰਕਸ਼ੇ ਦੇ ਉੱਤੇ। ਆਹ ਬ੍ਰੇਕ में ब्रेक में मैंने रखा है आपकी मेहनत देखकर। आप मेहनत बहुत ज़्यादा कर रहे हैं। इतनी मेहनत भारत में मेरे मुझे लगता कोई नहीं करता है जितनी आप करते हो। मेहनत बहुत करते हैं आप, मांग कर नहीं खाते किसी से, काम करते हैं।
नहीं। हाँ।
हाँ, तो इसलिए हम जितने जोगे हैं हमने वो दे दिए आपको, वो रख लेना, ठीक है?
चलो।
ਚਲੋ ਠੀਕ ਆ।
ਹਾਂਜੀ, ਲਓ ਜੀ, ਜਿੰਨੇ ਜੋਗੇ ਸੀਗੇ ਉਨੀ ਮਦਦ ਕਰਿਆ ਦੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਕਰ ਦਿਓ ਅਤੇ ਮੋਟੀਵੇਸ਼ਨਲ ਵਧੀਆ ਜਿਹਾ ਕਮੈਂਟ ਕਰਿਓ, ਤਾਂ ਜੋ ਪਰਮਾਤਮਾ ਇੱਦਾਂ ਹੋਰ ਲੋਕਾਂ ਦੀ ਮਦਦ ਕਰਾਉਂਦਾ ਰਹੇ। ਧੰਨਵਾਦ ਜੀ ਸਾਰਿਆਂ ਦਾ। ਸਾਰੇ ਚੜ੍ਹਦੀ ਕਲਾ ਵਿੱਚ ਰਹੋ ਅਤੇ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ ਜੀ। ਧੰਨਵਾਦ।